20,000 ਕਿਸ਼ਤ ਹੈ ਜੀ ਗੱਡੀ ਦੀ ਜੀ। ਗੱਡੀ ਦਾ ਬੀਮਾ ਸਾਰਾ ਕੁਝ ਭਰਨਾ ਪੈਂਦਾ ਜੀ। ਜਦੋਂ ਅੱਜ ਕੱਲ੍ਹ ਨਵੀਂ ਗੱਡੀ ਰੋਡ ਤੋਂ ਕਢਾਉਂਦੇ ਆ ਜੀ ਏਜੰਸੀ 'ਚੋਂ, ਪਹਿਲਾਂ 4 ਸਾਲ ਦਾ ਟੈਕਸ ਪਹਿਲਾਂ ਕੱਟ ਲੈਂਦੇ ਜੀ, ਬੀਮਾ ਸਾਲ ਦਾ ਕੱਟ ਲੈਂਦੇ ਆ ਜੀ। ਪੈਸੇ 20,000 ਰੁਪਏ ਗੱਡੀ ਦੀ ਕਿਸ਼ਤ ਹੈ ਜੀ। ਆਹ ਗੱਡੀਆਂ ਮੈਂ ਸਾਡੀਆਂ ਗੱਡੀਆਂ ਖੜੀਆਂ ਜੀ, ਆਹ ਮੇਰੀ ਵੀ ਗੱਡੀ ਆ ਖੜੀ ਹੈ ਜੀ ਪਹਿਲੇ ਨੰਬਰ ਵਾਲੀ, ਤੇ ਆਹ 20 ਗੱਡੀਆਂ ਨਾਲ ਹੋਰ ਖੜੀਆਂ ਜੀ। ਆਹ ਸਾਰੇ ਮੇਰੇ ਡਰਾਈਵਰ ਭਰਾ ਖੜੇ ਆ ਜੀ ਨਾਲ, ਇਹਨਾਂ ਦੀਆਂ ਵੀ ਗੱਡੀਆਂ ਬੰਦ ਖੜੀਆਂ ਜੀ। ਤੇ ਅਸੀਂ ਕਿੱਧਰ ਨੂੰ ਜਾਈਏ ਜਨਾਬ? ਸਾਨੂੰ ਕੋਈ ਗੇੜਾ ਨਹੀਂ ਮਿਲਦਾ ਜੀ। ਜੇ ਅਸੀਂ ਮੰਨ ਕੇ ਚੱਲੋ ਗੇੜਾ, ਲੋਕਲ ਗੇੜੇ ਦਾ ਰੇਟ ਸਾਡਾ 300 ਰੁਪਏ ਹੈ ਜੀ, ਜਿਹਦੇ ਵਿੱਚੋਂ 150 ਰੁਪਏ ਸਾਡਾ ਡੀਜ਼ਲ ਖਰਚਾ ਹੈ ਜੀ, ਠੀਕ ਹੈ ਜੀ, ਤੇ 150 ਰੁਪਏ ਸਾਡੀ ਬੱਚਤ ਹੈ, ਉਹ ਚੋਂ ਕਿਸ਼ਤ ਵੀ ਭਰਨੀ ਆ, ਘਰ ਵੀ ਚਲਾਉਣਾ ਜੀ। ਉਹ 150 ਦੇ ਵਿੱਚੋਂ ਜੀ ਈ ਰਿਕਸ਼ੇ ਵਾਲਾ ਹੱਥ ਮਾਰਦਾ, ਢੂਈ ਮਾਰੋ ਜੀ ਇਹਨਾਂ ਦੀ, ਮੈਂ 100 'ਚ ਜਾਣਾ ਜੀ, ਉਹ 100 'ਚ ਪਾ ਕੇ ਲੈ ਜਾਂਦਾ ਜੀ ਗੇੜਾ। ਅਗਲੇ ਹੁਣ ਜਿਹੜੇ ਵਪਾਰੀ ਲੋਕ ਆ ਜੀ, ਉਹਨਾਂ ਨੂੰ ਤਾਂ ਪੈਸੇ ਘੱਟ ਨਾਲ ਮਤਲਬ ਹੈ, ਉਹ 100 'ਚ ਪਾ ਕੇ ਲੈ ਜਾਂਦਾ। ਉਹਨਾਂ ਨਾਲ ਕੋਈ ਨਾ, ਸਾਡੇ ਕੋਲ ਲਾਇਸੈਂਸ ਆ ਜੀ, ਹੈਵੀ ਲਾਇਸੈਂਸ ਆ ਜੀ ਮੇਰੇ ਕੋਲ, ਆ ਦੇਖੋ ਜੀ, ਲਾਇਸੈਂਸ ਬਣਾਏ ਹੋਏ ਆ ਜੀ। ਅਸੀਂ ਲਾਇਸੈਂਸ ਬਣਾਉਣ ਦੇ ਵੀ ਪੈਸੇ ਭਰਦੇ ਆ ਜੀ, ਸਾਡੇ ਕੋਲ ਟੈਕਸ ਭਰਦੇ ਆ, ਬੀਮੇ ਭਰਦੇ ਆ। ਇਹਨਾਂ ਦੇ ਲੂਲੇ ਲੰਗੜੇ ਜਿਨ੍ਹਾਂ ਦੇ ਇੱਕ ਅੰਗ ਹੈਣ ਵਕਤੀ ਆ, ਉਹ ਵੀ ਆਟੋ ਰਿਕਸ਼ਾ ਚਲਾ ਰਿਹਾ ਜੀ, ਉਹੀ ਮੋਟਰਸਾਈਕਲ ਰੇਹੜੀ ਚਲਾ ਰਿਹਾ ਜੀ, ਉਹੀ ਈ ਰਿਕਸ਼ਾ ਚਲਾ ਰਿਹਾ ਜੀ।
ਕੀ ਉਹਦੇ ਆਟੋ ਰਿਕਸ਼ਾ ਵਾਸਤੇ ਡਰਾਈਵਿੰਗ ਲਾਇਸੈਂਸ ਦੀ ਜ਼ਰੂਰਤ ਹੈ?
ਜ਼ਰੂਰਤ ਹੈਗੀ ਹੈ ਜੀ, ਉਹਦੇ ਵਾਸਤੇ ਆਰਸੀ ਦੀ ਵੀ ਜ਼ਰੂਰਤ ਆ, ਇੰਸ਼ੋਰੈਂਸ ਦੀ ਵੀ। ਉਹ ਕਹਿੰਦੇ ਸਾਨੂੰ ਤਾਂ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਦੀਆਂ ਗੱਡੀਆਂ ਇਹ ਸਾਡੀਆਂ ਭਗਵੰਤ ਮਾਨ ਨੇ ਚਲਾਈਆਂ, ਤੁਸੀਂ ਕੌਣ ਹੁੰਦੇ ਸਾਨੂੰ ਰੋਕਣ ਵਾਲੇ ਜੀ?
ਕਿੰਨੀ ਦੇਰ ਤੋਂ ਸਮੱਸਿਆ ਆ ਰਹੀ ਹੈ ਤੁਹਾਨੂੰ?
ਇਹ ਸਾਨੂੰ ਜੀ 7 ਸਾਲ ਹੋ ਗਏ ਜੀ ਇਹਨਾਂ ਨਾਲ ਯੁੱਧ ਕਰਦਿਆਂ ਨੂੰ।
ਇਸ ਸੰਬੰਧ 'ਚ ਕਿਸੇ ਮਿਲੇ ਹੋ ਤੁਸੀਂ ਪ੍ਰਸ਼ਾਸਨ ਨੂੰ?
ਅਸੀਂ ਪਹਿਲਾਂ ਜੀ ਪ੍ਰਸ਼ਾਸਨ ਨੂੰ ਅਸੀਂ ਜੀ ਮਤਲਬ ਸੰਗਰੂਰ ਹਾਈ ਕੋਰਟ ਦੇ ਆਰਡਰ ਮੰਨ ਮਿਲੇ ਆ ਜੀ ਸਾਨੂੰ ਵੀ ਇਹ ਬੰਦ ਹੋਣਗੇ ਜੀ। ਅਸੀਂ ਉੱਥੇ ਧਰਨਾ ਲਾਇਆ ਜੀ ਸੰਗਰੂਰ, ਸਾਰਾ ਪੰਜਾਬ ਇਕੱਠਾ ਕਰਿਆ ਜੀ। ਸਾਡੀ ਉਹਨੂੰ ਮੰਗ ਪੱਤਰ ਲੈ ਕੇ ਰੱਖ ਲਿਆ ਜੀ, ਨਹੀਂ ਗੱਲ ਸੁਣੀ। ਹੁਣ ਭਗਵੰਤ ਮਾਨ ਸਰਕਾਰ ਆ ਗਈ ਜੀ, ਕਹਿੰਦੇ ਤੁਹਾਡੀ, ਫਿਰ ਅਸੀਂ ਬਰਨਾਲੇ ਧਰਨਾ ਲਾਇਆ ਜੀ, ਜਲੰਧਰ ਧਰਨਾ ਲਾਇਆ ਜੀ, ਥਾਂ ਥਾਂ ਜਾ ਕੇ ਧਰਨੇ ਲਾ ਕੇ ਅਸੀਂ ਤੇਲ ਵੀ ਆਪਦਾ ਫੂਕ ਕੇ ਲੈ ਕੇ ਜਾਂਦੇ ਆ ਜੀ ਧਰਨਿਆਂ ਤੇ। ਨਾਲੇ ਅਸੀਂ ਪ੍ਰਸ਼ਾਸਨ ਦੀਆਂ ਵੰਗਾਰਾਂ ਝੱਲਦੇ ਆ ਜੀ। ਅਸੀਂ ਜੀ ਆਯੁਸ਼ਮਾਨ ਕਿੱਟਾਂ ਦੀ 30,000 ਦਾ ਤੇਲ ਪੱਲਿਓਂ ਪਾਇਆ ਜੀ ਸਾਰੀਆਂ ਗੱਡੀਆਂ ਨੇ ਜੀ। ਸਾਡੇ ਪ੍ਰਧਾਨ ਸਾਹਿਬ ਨੇ ਵੰਗਾਰਾਂ ਤੇ ਗੱਡੀਆਂ ਭੇਜ ਕੇ ਕਿਹਾ ਜੀ, ਚਲੋ ਕੋਈ ਨਹੀਂ, ਆਰਟੀਓ ਦਫ਼ਤਰ ਦਾ ਕੰਮ ਹੈ, ਤੁਸੀਂ ਪੱਲਿਓਂ ਤੇਲ ਮਚਾ ਕੇ ਕਿੱਟਾਂ ਘਰ ਘਰ ਛੱਡ ਕੇ ਆਓ। ਹੜ੍ਹ ਪੀੜਤਾਂ ਨੂੰ ਕਿੱਟਾਂ ਵੰਡ ਕੇ ਆਏ ਜੀ। ਉਹ 30,000 ਰੁਪਈਆ ਕਿਰਾਇਆ ਹਜੇ ਤੱਕ ਨਹੀਂ ਸਾਨੂੰ ਮਿਲਿਆ ਜੀ। ਆਹ ਸਾਡੀਆਂ ਚੱਪਲਾਂ ਘਸ ਗਈਆਂ ਜੀ ਉੱਥੇ ਜਾਂਦਿਆਂ ਦੀਆਂ ਜੀ, ਆਰਟੀਓ ਦਫ਼ਤਰ ਦੀਆਂ ਪੌੜੀਆਂ ਚੜ੍ਹਦਿਆਂ ਚੜ੍ਹਦਿਆਂ ਦੀਆਂ ਜੀ। ਕਦੇ ਉਹ ਜਦੋਂ ਜਾਂਦੇ ਉਹ ਕਹਿੰਦੇ ਆਰਟੀਓ ਸਾਹਿਬ ਬਦਲ ਗਏ, ਮੈਡਮ ਬਦਲ ਗਈ, ਸਰ ਬਦਲ ਗਏ, ਬਸ ਇਹੀ ਉਹਨਾਂ ਦੀ ਬਿਆਨਬਾਜ਼ੀ ਹੁੰਦੀ ਹੈ ਜੀ।
ਕੀ ਮੰਗ ਕਰਦੇ ਹੋ?
ਹੁਣ ਅਸੀਂ ਇਹ ਸਰਕਾਰ ਤੋਂ ਸਰ ਜੀ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਅਸੀਂ ਵੀ, ਸਾਡੇ ਉਹ ਭਰਾ ਨੇ ਜੀ, ਉਹ ਵੀ ਗਰੀਬ ਦੁਨੀਆਦਾਰੀ ਜਿਹੜੇ ਲੋਕ ਆ, ਸਾਡੇ ਵਾਂਗੂ ਦਿਹਾੜੀਦਾਰ ਆ, ਅਸੀਂ ਉਹਨਾਂ ਨੂੰ ਮਾਰਨਾ ਨਹੀਂ ਚਾਹੁੰਦੇ। ਅਸੀਂ ਕਹਿੰਦੇ ਜੀ ਦੇਖੋ ਜੀ, ਉਹ ਟੈਕਸ ਫ੍ਰੀ ਹੈ ਤੇ ਸਾਡੀਆਂ ਵੀ ਚਿੱਟੀਆਂ ਨੰਬਰ ਪਲੇਟਾਂ ਲਾ ਦਿਓ, ਫਿਰ ਪੀਲੀਆਂ ਰਹਿਣ ਦਿਓ, ਫਿਰ ਟੈਕਸ ਸਾਨੂੰ ਵੀ ਛੋਟ ਕਰ ਦਿਓ, ਬੀਮਿਆਂ ਦੀ ਸਾਨੂੰ ਛੋਟ ਕਰ ਦਿਓ, ਪਾਸਿੰਗ ਦੀ ਸਾਨੂੰ ਛੋਟ ਕਰ ਦਿਓ। ਅਸੀਂ ਵੀ ਕਿਤੇ ਜਾ ਕੇ ਆਪਦਾ ਕੰਮ ਧੰਦਾ ਚਲਾ ਲਿਆ ਕਰਾਂਗੇ, ਫਿਰ ਅਸੀਂ ਵੀ ਘੱਟ ਰੇਟ ਫੜ ਲਿਆ ਕਰਾਂਗੇ। ਹੁਣ ਫਿਰ ਅਸੀਂ ਕਰੀਏ ਕੀ ਜੀ? ਹੁਣ ਅਸੀਂ ਪਤਾ ਕੀ ਕਰਿਆ ਜੀ, ਜਦੋਂ ਸਾਡੇ ਤੋਂ ਕਿਸ਼ਤਾਂ ਭਰੀਆਂ ਹੀ ਨਹੀਂ ਜਾਣੀਆਂ, ਜਦੋਂ ਚੱਲਣੀਆਂ ਹੀ ਨਹੀਂ ਜੀ, ਅਸੀਂ ਫਿਰ ਡੀਸੀ ਦਫ਼ਤਰ ਜਾ ਕੇ ਠੱਲੇ ਆਉਣੇ ਆ ਜੀ। ਜਦੋਂ ਚੱਲਣੀਆਂ ਨਹੀਂ, ਘਰੇ ਵੀ ਖੜੀਆਂ ਹੀ ਆ ਜੀ ਕਿਸ਼ਤਾਂ, ਫਿਰ ਡੀਸੀ ਦਫ਼ਤਰ, ਡੀਸੀ ਸਾਹਿਬ ਭਰਨਗੇ ਸਾਡੀਆਂ ਕਿਸ਼ਤਾਂ।
ਅਸੀਂ ਦਿਹਾੜੀਆਂ ਕਰਕੇ ਕਈਆਂ ਦੇ ਨਾਲ ਉਹ ਦਿਹਾੜੀ ਬੱਠਲ ਚੱਕ ਕੇ ਸਿਰਾਂ ਤੇ ਕੱਪੜੇ ਜਵਾਕ ਪਾਲਾਂਗੇ ਜੀ ਆਪਦੇ। ਹੁਣ ਫਿਰ ਕੀ ਕਰਾਂਗੇ? ਫਿਰ ਗੱਡੀਆਂ ਅਸੀਂ ਕਾਹਦੇ ਹੱਥ ਰੱਖਣੀਆਂ ਜੀ? ਫਿਰ ਗੱਡੀਆਂ ਉਹ ਘਰੇ ਵੀ ਖੜੀਆਂ ਹੀ ਆ ਜੀ, ਤੇ ਉੱਥੇ ਲਾਏ ਆਉਂਦੇ ਆ ਜੀ ਜਾ ਕੇ। ਫਿਰ ਹੁਣ 26 ਤਰੀਕ ਨੂੰ ਸਾਰਾ ਜੀ ਸ਼ਾਂਤਮਈ ਧਰਨਾ ਅਸੀਂ ਆਰੰਭ ਕੀਤਾ ਜੀ। ਇਹ ਪੂਰੇ ਪੰਜਾਬ 'ਚ ਆਰੰਭ ਹੈ ਜੀ, ਕੱਲਾ ਫਰੀਦਕੋਟ ਜ਼ਿਲ੍ਹਾ ਨਹੀਂ ਜੀ, 28 ਜ਼ਿਲ੍ਹਿਆਂ ਦੇ ਵਿੱਚ ਹੈ ਜੀ ਇਹ। ਸਾਡੀ ਸ਼ਹੀਦ ਭਗਤ ਸਿੰਘ ਯੂਨੀਅਨ ਵੱਲੋਂ ਸਾਰਾ ਹੀ ਸੂਬਾ ਕਮੇਟੀ ਦਾ ਸਾਡੇ ਮੇਨ ਪ੍ਰਧਾਨ ਉੱਥੇ ਬੈਠੇ ਨੇ ਜੀ। ਅਸੀਂ ਪੂਰਾ ਤਿੱਖਾ ਸੰਘਰਸ਼ ਕਰਾਂਗੇ। ਪਹਿਲਾਂ ਅਸੀਂ ਸ਼ਾਂਤਮਈ ਢੰਗ ਨਾਲ ਡੀਸੀ ਸਾਹਿਬ, ਸਾਰੇ ਪੰਜਾਬ ਦੇ ਡੀਸੀ ਸਾਹਿਬਾਂ ਕੋਲੇ ਗੱਡੀਆਂ ਦੀਆਂ ਚਾਬੀਆਂ ਸੌਂਪੀਆਂ ਜਾਣਗੀਆਂ ਜੀ। ਅਸੀਂ ਸ਼ਹੀਦ ਭਗਤ ਸਿੰਘ ਯੂਨੀਅਨ, ਆਹ ਦੇਖੋ ਜੀ, ਆਹ ਸ਼ਹੀਦ ਭਗਤ ਸਿੰਘ ਜੀ, ਜਦੋਂ ਇਹ ਮੁੱਖ ਮੰਤਰੀ ਸਰਕਾਰ ਆਈ ਸੀ, ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਇਹਨਾਂ ਨੇ ਹਰੇਕ ਦਫ਼ਤਰ ਦੇ ਵਿੱਚ ਡਾਕਟਰ BR Ambedkar ji ਦੀ ਫੋਟੋ ਤੇ ਸਾਡੇ ਸ਼ਹੀਦ ਭਗਤ ਸਿੰਘ ਇਹਨਾਂ ਦੀ ਫੋਟੋ ਲਵਾਈ ਸੀ ਤੇ ਇਹ ਇੱਥੇ ਕੋਈ ਵੀ ਮਤਲਬ ਰਿਸ਼ਵਤ ਨਹੀਂ ਲਈ ਜਾਊਗੀ, ਬਹੁਤ ਵਧੀਆ ਕੰਮ ਕਰੂਗੀ ਸਾਡੀ ਸਰਕਾਰ, ਗਰੀਬ ਦਾ ਹੱਕ ਨਹੀਂ ਮਾਰਿਆ ਜਾਊਗਾ, ਗਰੀਬ ਨੂੰ ਬਾਹਰ ਨਹੀਂ ਜਾਣ ਦੀ ਲੋੜ, ਇੱਥੇ ਹੀ ਕੰਮ ਬਹੁਤ ਮਿਲੂਗਾ। ਸਾਡੇ ਬਾਹਰ ਦੇ ਦੁਨੀਆ ਆ ਕੇ ਇੱਥੇ ਕੰਮ ਕਰਿਆ ਕਰੂਗੀ। ਸਾਡੇ ਆਪਦੇ ਪੰਜਾਬ ਦੇ ਬੰਦੇ, ਇੱਥੋਂ ਇੰਡੀਆ ਦੇ ਬੰਦਿਆਂ ਨੂੰ ਤਾਂ ਕੰਮ ਨਹੀਂ ਮਿਲਦਾ ਪਿਆ ਜੀ, ਬਾਹਰ ਦੇ ਗੋਰਿਆਂ ਨੇ ਇੱਥੇ ਕਿੱਥੇ ਆ ਕੇ ਕੰਮ ਕਰਨਾ ਜੀ? ਹੁਣ ਅਸੀਂ ਇਹੀ ਜਿਹੜੀ ਫੋਟੋ ਉਹਨਾਂ ਨੇ ਲਵਾਈ ਸੀਗੀ ਜੀ 4 ਸਾਲ ਪਹਿਲਾਂ, ਹੁਣ ਅੱਜ ਉਹੀ ਫੋਟੋ ਦੇ ਉੱਤੇ ਚਾਬੀਆਂ ਰੱਖ ਕੇ ਡੀਸੀ ਸਾਹਿਬ ਕੋਲੇ ਇਹੀ ਫੋਟੋ ਉਹਨਾਂ ਦੇ ਦਫ਼ਤਰ 'ਚ ਦੇ ਆਵਾਂਗੇ ਜੀ। ਦੇਖੋ ਜੀ, ਜਦੋਂ ਤੁਸੀਂ ਸਾਡੇ ਤੋਂ ਲਵਾਈ ਸੀ, ਹੁਣ ਅਸੀਂ ਤੁਹਾਡੇ ਤੋਂ ਲਵਾ ਰਹੇ ਹਾਂ। ਠੀਕ ਹੈ ਜੀ।
ਇੱਕ ਮਿੰਟ, ਫੋਟੋ ਫੜਿਓ ਯਾਰ, ਫੋਟੋ ਫੜੋ।
ਧੰਨਵਾਦ।
ਠੀਕ ਹੈ, ਹੋਰ ਕੀ ਹਾਲ ਚਾਲ ਹੈ?
ਆਇਆ ਸਰਜੀਤ, ਤੂੰ ਵੀ। ਸਰਜੀਤ ਅੱਗੇ ਆ।